ਜਵਾਕ ਆਪਣੇ ਕੋਲ ਪਰਮਾਤਮਾ ਨੇ ਸਾਰਾ ਕੁਝ ਦਿੱਤਾ ਵਾ ਯਾਰ, ਆਪਾਂ ਇੱਕ ਇੱਕ ਪਾਸੇ ਕਿਉਂ ਖੜੇ? ਇਹ ਗੱਲ ਬਿਲਕੁਲ ਚੇਂਜ ਕਰ ਦਿਓ।
ਇੱਕ ਤਾਂ ਇੱਕ ਇੱਕ ਬੱਚੇ ਤੱਕ ਸੀਮਤ ਨਾ ਰਹੋ। ਮੈਂ ਤੁਹਾਨੂੰ ਦਰਦਨਾਕ ਬੇਨਤੀ ਕਰਦਾ, ਆਉਂਦੇ ਸਾਲਾਂ 'ਚ ਅਸੀਂ ਘੱਟ ਗਿਣਤੀ ਵਿੱਚ ਹੋ ਜਾਣਾ ਤੇ ਉਹਨਾਂ ਤੋਂ ਕੁੱਟ ਖਾਇਆ ਕਰਾਂਗੇ ਅਸੀਂ ਫਿਰ ਰੋਜ਼। ਇੱਕ ਇੱਕ ਪਰਿਵਾਰ ਵਿੱਚ ਪੰਜ ਪੰਜ ਭੁਝੰਗੀ ਪੈਦਾ ਕਰੋ, ਨਹੀਂ ਤੁਹਾਡੇ ਤੋਂ ਸਾਂਭੇ ਜਾਣਗੇ ਮੈਨੂੰ ਦੇ ਦਿਓ, ਮੈਂ ਟਕਸਾਲ 'ਚ ਰੱਖੂੰ।
ਧਾਰਮਿਕ ਸੰਸਥਾਵਾਂ ਤੋਂ ਅਗਾਂਹ ਹੁਣ ਸਿਆਸਤਦਾਨ ਵੀ ਤਾਕੀਦ ਕਰ ਰਹੇ ਹੈ ਕਿ ਬੱਚਾ ਇੱਕ ਨਹੀਂ ਸਗੋਂ ਦੋ ਦੋ ਤਿੰਨ ਤਿੰਨ ਪੈਦਾ ਕਰੋ। ਇਸ ਗੱਲ ਦੀ ਬੇਨਤੀ ਹੁਣ ਆਪਣਿਆਂ ਨੂੰ ਆਮ ਆਦਮੀ ਪਾਰਟੀ ਦੇ ਸਪੀਕਰ ਲਾਏ ਹੋਏ ਸਰਕਾਰ ਦੇ ਵਿੱਚ ਕੁਲਤਾਰ ਸੰਧਵਾਂ ਕਰ ਰਹੇ ਹੈ ਕਿ ਇੱਕ ਇੱਕ ਤੇ ਨਾ ਖੜੋ, ਤੁਸੀਂ ਸਾਹਮਣੇ ਵਾਲੇ ਵੱਲ ਵੇਖੋ। ਪੇਸ਼ ਹੈ ਖਾਸ ਰਿਪੋਰਟ, ਫਿਰ ਤੁਹਾਡੇ ਫੋਨ ਕਾਲਸ ਦੀ ਉਡੀਕ ਰਹੇਗੀ। ਨੰਬਰ ਸਾਡੇ ਉਹੀ 501 34 26 0172 ਕੋਡ ਕਿ ਤੁਸੀਂ ਇਸ ਮਸਲੇ ਦੇ ਉੱਤੇ ਕੀ ਸੋਚਦੇ ਹੋ, ਤੁਹਾਡੀ ਰਾਏ ਕੀਮਤੀ ਹੈ ਕਿਉਂਕਿ ਪ੍ਰੋਗਰਾਮ ਲੋਕਾਂ ਦਾ ਸਪੋਕਸਮੈਨ ਹੈ।
ਉਹਨਾਂ ਕੋਲੇ ਕੱਖ ਨਹੀਂ, ਉਹਨਾਂ ਦੇ ਸੱਤ ਜਵਾਕ। ਆਪਣੇ ਕੋਲ ਪਰਮਾਤਮਾ ਨੇ ਸਾਰਾ ਕੁਝ ਦਿੱਤਾ ਵਾ ਯਾਰ, ਆਪਾਂ ਇੱਕ ਇੱਕ ਪਾਸੇ ਕਿਉਂ ਖੜੇ?
ਪੰਜਾਬ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਪੰਜਾਬੀਆਂ ਨੂੰ ਵੱਧ ਬੱਚੇ ਪੈਦਾ ਕਰਨ ਦੀ ਸਲਾਹ ਦਿੱਤੀ ਹੈ। ਸਪੀਕਰ ਕੁਲਤਾਰ ਸੰਧਵਾਂ ਨੇ ਜਨਤਕ ਸੰਬੋਧਨ ਦੇ ਦੌਰਾਨ ਕਿਹਾ ਹੈ ਕਿ ਇੱਕ ਬੱਚਾ ਪੈਦਾ ਕਰਨ ਦੀ ਸੋਚ ਪੰਜਾਬੀਆਂ ਨੂੰ ਬਦਲਣੀ ਚਾਹੀਦੀ ਹੈ। ਨਸਲਾਂ ਬਚਾਉਣ ਲਈ ਇੱਕ ਜੋੜੇ ਦੇ 2 ਜਾਂ 3 ਬੱਚੇ ਹੋਣੇ ਜ਼ਰੂਰੀ ਨੇ। ਇੱਕ ਬੱਚੇ ਵਾਲੀ ਸੋਚ ਭਵਿੱਖ ਵਿੱਚ ਗੰਭੀਰ ਸਮੱਸਿਆ ਦਾ ਰੂਪ ਧਾਰਨ ਕਰ ਸਕਦੀ ਹੈ।
ਜਿਹੜਾ ਆਪਾਂ ਜਵਾਕਾਂ ਨੂੰ ਜ਼ਿਆਦਾ ਲਾਡ ਨਾਲ ਪਾਲਦੇ ਆ ਨਾ, ਇਹ ਵੀ ਇੱਕ ਬਿਮਾਰੀ ਦਾ ਕਾਰਨ ਹੈ। ਬੜਾ ਲਾਡ ਆਪਾਂ ਟੋਕਦੇ ਨਹੀਂ, ਇਹ ਬਿਮਾਰੀ ਦਾ ਕਾਰਨ। ਔਰ ਉਹਦਾ ਕਾਰਨ ਹੋਰ ਇੱਕ ਗਾਂਹ ਜਿਹੜਾ ਲਾਡ ਵਾਲਾ ਕਾਰਨ ਆ, ਉਹ ਇਹ ਵੀ ਜਵਾਕ ਇੱਕ ਇੱਕ ਹੈ, ਇਹ ਵੀ ਉਸ ਬਿਮਾਰੀ ਦੇ ਕਾਰਨ ਹੈ। ਸੋ ਬਾਬਾ ਜੀ, ਉਹ ਜਿੰਨਾ ਕੋਲੇ ਕੱਖ ਨਹੀਂ ਉਹਨਾਂ ਦੇ ਸੱਤ ਜਵਾਕ। ਆਪਣੇ ਕੋਲ ਪਰਮਾਤਮਾ ਨੇ ਸਾਰਾ ਕੁਝ ਦਿੱਤਾ ਵਾ ਯਾਰ, ਆਪਾਂ ਇੱਕ ਇੱਕ ਪਾਸੇ ਕਿਉਂ ਖੜੇ? ਇਹ ਗੱਲ ਬਿਲਕੁਲ ਚੇਂਜ ਕਰ ਦਿਓ।
ਸਪੀਕਰ ਕੁਲਤਾਰ ਸੰਧਵਾਂ ਤੋਂ ਪਹਿਲਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਸਿੱਖਾਂ ਨੂੰ ਵੱਧ ਬੱਚੇ ਪੈਦਾ ਕਰਨ ਦੇ ਲਈ ਨਸੀਹਤ ਦੇ ਚੁੱਕੇ ਨੇ। ਉਹਨਾਂ ਕਿਹਾ ਸੀ ਕਿ ਹਰੇਕ ਸਿੱਖ ਘੱਟੋ-ਘੱਟ 3 ਬੱਚੇ ਪੈਦਾ ਕਰੇ ਤੇ ਗੁਰਮਤਿ ਨਾਲ ਜੋੜਿਆ ਜਾਵੇ। ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਵੀ ਸਿੱਖ ਪਰਿਵਾਰਾਂ ਨੂੰ ਇਹੀ ਅਪੀਲ ਕੀਤੀ ਸੀ ਤੇ ਆਖਿਆ ਸੀ ਕਿ ਹਰ ਸਿੱਖ ਨੂੰ ਘੱਟੋ-ਘੱਟ 4 ਬੱਚੇ ਪੈਦਾ ਕਰਨੇ ਚਾਹੀਦੇ ਨੇ। ਇੱਕ ਦੀ ਬਜਾਏ 4 ਬੱਚਿਆਂ ਦਾ ਪਾਲਣ ਪੋਸ਼ਣ ਕਰਨਾ ਸੌਖਾ ਹੁੰਦਾ ਹੈ, ਕਿਉਂਕਿ ਇੱਕ ਤੋਂ ਵੱਧ ਬੱਚੇ ਹੋਣ ਤਾਂ ਅਨੁਸ਼ਾਸਨ 'ਚ ਰਹਿੰਦੇ ਨੇ। ਦਮਦਮੀ ਟਕਸਾਲ ਦੇ ਮੁਖੀ ਨੇ ਵੀ ਬੱਚਾ ਪੈਦਾ ਕਰਨ ਨੂੰ ਲੈ ਕੇ ਸਲਾਹ ਦਿੱਤੀ ਤੇ ਆਖਿਆ ਸੀ ਕਿ ਪੰਜਾਬੀ ਇੱਕ ਇੱਕ ਬੱਚੇ ਤੱਕ ਸੀਮਿਤ ਨਾ ਰਹਿਣ, ਇੱਕ ਇੱਕ ਪਰਿਵਾਰ 'ਚ ਪੰਜ ਪੰਜ ਭੁਜੰਗੀ ਪੈਦਾ ਕਰੋ ਤੇ ਜੇ ਤੁਹਾਡੇ ਤੋਂ ਨਾ ਸੰਭਾਲੇ ਗਏ ਤਾਂ ਮੈਨੂੰ ਦੇ ਦਿਓ।
ਇੱਕ ਤਾਂ ਇੱਕ ਇੱਕ ਬੱਚੇ ਤੱਕ ਸੀਮਤ ਨਾ ਰਹੋ। ਮੈਂ ਤੁਹਾਨੂੰ ਦਰਦਨਾਕ ਬੇਨਤੀ ਕਰਦਾ, ਅੱਜ ਪੰਜਾਬ ਦੀ ਵਸੋਂ 50 52 52 ਅਸੀਂ ਹੈ, 50% ਬਾਹਰਲੇ ਆ ਗਏ। ਆਉਂਦੇ ਸਾਲਾਂ 'ਚ ਅਸੀਂ ਘੱਟ ਗਿਣਤੀ ਵਿੱਚ ਹੋ ਜਾਣਾ ਤੇ ਉਹਨਾਂ ਤੋਂ ਕੁੱਟ ਖਾਇਆ ਕਰਾਂਗੇ ਅਸੀਂ ਫਿਰ ਰੋਜ਼। ਗਿਣਤੀ ਵਧਾਓ, ਇੱਕ ਇੱਕ ਪਰਿਵਾਰ ਵਿੱਚ ਪੰਜ ਪੰਜ ਭੁਝੰਗੀ ਪੈਦਾ ਕਰੋ। ਨਹੀਂ ਤੁਹਾਡੇ ਤੋਂ ਸਾਂਭੇ ਜਾਣਗੇ, ਮੈਨੂੰ ਦੇ ਦਿਓ, ਮੈਂ ਟਕਸਾਲ 'ਚ ਰੱਖੂੰ।
ਖੈਰ, ਸਪੀਕਰ ਸੰਧਵਾਂ ਤੇ ਸਿੱਖ ਸ਼ਖਸੀਅਤਾਂ ਦੇ ਇਹਨਾਂ ਬਿਆਨਾਂ ਤੋਂ ਸਵਾਲ ਕਈ ਖੜੇ ਹੁੰਦੇ ਨੇ ਕਿ ਵੱਧ ਬੱਚੇ ਪੈਦਾ ਕਰਨਾ ਸਮੱਸਿਆਵਾਂ ਦਾ ਹੱਲ ਹੈ ਤੇ ਕੀ ਵੱਧ ਬੱਚੇ ਪੈਦਾ ਕਰਨ ਦੀ ਵਾਕਈ ਲੋੜ ਹੈ?
ਮਸਲਾ ਧਿਆਨ ਮੰਗਦਾ ਹੈ ਔਰ ਇਸ ਵਿਸ਼ੇ ਦੇ ਉੱਤੇ ਚਰਚਾ ਮੰਗਦਾ ਹੈ। ਚਰਚਾ ਕਿਸੇ ਹੋਰ ਨਾਲ ਨਹੀਂ ਬਲਕਿ ਸਾਡੀ ਆਪਣੀ ਤੁਹਾਡੇ ਸਾਰਿਆਂ ਦੇ ਨਾਲ ਹੈ। ਔਰ ਸਾਡੇ ਨੰਬਰ ਇੱਕ ਵਾਰੀ ਨੋਟ ਕਰ ਲਓ, 0172 ਏਰੀਆ ਕੋਡ ਹੈ, 501 3426 ਇਹ ਨੰਬਰ ਹੈ ਜਿਸ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਔਰ ਦੂਸਰਾ ਨੰਬਰ 304 7680 ਹੈ, ਯਾਨੀ ਕਿ 3047680, ਔਰ ਪਹਿਲਾ ਨੰਬਰ 5013426 ਹੈ। ਔਰ ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰਨੀ, ਆਪਣੀ ਰਾਏ ਸਾਂਝੀ ਕਰਨੀ ਹੈ ਕਿ ਜਦੋਂ ਨਿਊਕਲੀਅਰ ਫੈਮਿਲੀਜ਼ ਦਾ ਟ੍ਰੈਂਡ ਹੈ ਉਸ ਮੌਕੇ ਅਜਿਹੇ ਬਿਆਨ ਦੇਣ ਦੀ ਜ਼ਰੂਰਤ ਕਿਉਂ ਪੈ ਰਹੀ ਹੈ? ਕੀ ਵਾਕਿਆ ਹੀ ਇਹਦੇ ਪਿੱਛੇ ਕੋਈ ਵੱਡੇ ਮਸਲੇ ਜਿਹੜੇ ਹੈ ਉਹ ਲੁਕੇ ਹੋਏ ਹੈ ਕਿ ਜਿਹੜੇ ਘੱਟ ਗਿਣਤੀ ਵਾਲੇ ਸਿੱਖ ਆਪਣੀ ਸਟੇਟ ਦੇ ਵਿੱਚ ਜਿਹੜੇ ਮੈਜੋਰਿਟੀ ਦੇ ਵਿੱਚ ਸੀ, ਆਉਂਦੇ ਸਮੇਂ 'ਚ ਉੱਥੇ ਵੀ ਉਹ ਮਾਈਨੋਰਿਟੀ ਕਲਾਸ ਦੇ ਵਿੱਚ ਖੜੇ ਦਿਖਾਈ ਦੇਣਗੇ? ਇਸ ਕਰਕੇ ਜਿਹੜਾ ਹੈ ਇਹ ਕਹਿਣਾ ਪੈ ਰਿਹਾ ਕਿ ਇੱਕ ਦੀ ਬਜਾਏ ਚਾਰ ਬੱਚਿਆਂ ਦਾ ਤੁਸੀਂ ਪੈਦਾ ਕਰੋ। ਇਹ ਬਿਆਨ ਜਿਹੜੇ ਹੈ ਅੱਜ ਨਹੀਂ, ਇਸ ਤੋਂ ਪਹਿਲਾਂ ਵੀ ਕਈ ਜਿਹੜੇ ਧਾਰਮਿਕ ਆਗੂ ਨੇ ਉਹਨਾਂ ਵੱਲੋਂ ਦਿੱਤੇ ਗਏ ਹੈ ਕਿ ਇੱਕ ਇੱਕ ਬੱਚੇ ਨਾਲ ਨਹੀਂ ਸਰਨਾ ਔਰ ਇੱਕ ਇੱਕ ਪਰਿਵਾਰ ਦੇ ਵਿੱਚ ਪੰਜ ਪੰਜ ਭੁਝੰਗੀ ਜਿਹੜੇ ਆ ਉਹ ਹੋਣੇ ਚਾਹੀਦੇ ਆ। ਇਹ ਹਰਨਾਮ ਸਿੰਘ ਧੁੰਮਾ ਹੋਰਾਂ ਦਾ ਬਿਆਨ ਸੀ। ਫਿਰ ਕੁਲਤਾਰ ਸੰਧਵਾਂ ਹੋਰਾਂ ਨੇ ਅੱਜ ਗੱਲ ਕੀਤੀ ਹੈ ਕਿ ਤੁਹਾਨੂੰ ਵੱਧ ਤੋਂ ਵੱਧ ਆਪਣੀ ਗਿਣਤੀ, ਆਪਣੀ ਵਸੋਂ ਵਧਾਉਣ ਦੀ ਜ਼ਰੂਰਤ ਹੈ। ਔਰ ਦੇਸ਼ ਦੇ ਵਿੱਚ ਜੇਕਰ ਜਾਤੀਆਂ ਦੀ ਗਿਣਤੀ ਦੀ ਸਥਿਤੀ ਦੀ ਗਿਣਤੀ ਦੀ ਗੱਲ ਕਰਦੇ ਹਾਂ ਤਾਂ ਸਿੱਖ ਸਭ ਤੋਂ ਘੱਟ 2.8 ਕਰੋੜ ਨੇ, ਜਦੋਂ ਕਿ ਈਸਾਈ ਵੱਧ ਨੇ 2.78 ਨੇ, ਉਸ ਤੋਂ ਬਾਅਦ ਮੁਸਲਮਾਨ, ਉਸ ਤੋਂ ਬਾਅਦ ਹਿੰਦੂ। ਇੱਕ ਕਾਲਰ ਸਾਡੇ ਨਾਲ ਇਸ ਵਿਸ਼ੇ ਦੇ ਉੱਤੇ ਜੁੜ ਰਹੇ ਆ, ਤੁਹਾਡਾ ਸਵਾਗਤ ਹੈ ਜੀ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਇਸ ਮਹੱਤਵਪੂਰਨ ਵਿਸ਼ੇ ਤੇ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ੍ਰੀ ਅਕਾਲ ਜੀ, ਮੈਂ ਮਲੇਰਕੋਟਲੇ ਤੋਂ ਬੋਲ ਰਿਹਾ ਜੀ, ਵਿਵੇਕ ਜਿੰਦਲ ਜੀ।
ਜੀ ਵਿਵੇਕ ਜੀ, ਕੀ ਕਹਿਣਾ ਇਸ ਮਸਲੇ ਤੇ ਜਿਹੜਾ ਅੱਜ ਸਪੀਕਰ ਸਾਹਿਬ ਨੇ ਬਿਆਨ ਦਿੱਤਾ ਹੈ ਪੰਜਾਬੀਆਂ ਨੂੰ ਆਪਣੀ ਗਿਣਤੀ ਵਧਾਉਣ ਬਾਬਤ?
ਗਿਣਤੀ ਤਾਂ ਐ ਜੀ, ਜਿਵੇਂ ਹੁਣ ਬੱਚੇ ਕਹਿ ਰਹੇ ਨੇ ਵੀ ਆਪਣਾ ਇੱਕ ਤੋਂ ਵੱਧ ਬੱਚਾ, ਕਹਿਣ ਦਾ ਮਤਲਬ ਹੋਵੇ ਵੀ ਘਰ ਦੇ ਵਿੱਚ।
ਜੀ।
ਹਾਂ ਜੀ, ਉਹ ਤਾਂ ਹੁਣ ਐ ਵੀ ਬੱਚੇ ਬੜੇ ਹੋ ਜਾਂਦੇ ਨੇ, ਬੜੇ ਹੋ ਕੇ ਮਾਂ ਬਾਪ ਨੂੰ ਕਹਿੰਦੇ ਤੁਹਾਨੇ ਕੀ ਕਰਿਆ, ਮਹਿੰਗਾਈ ਹੋਈ ਪਈ ਹੈ ਜੀ ਹੁਣ। ਹਾਂ ਜੀ, ਜਿੰਨੇ ਬੱਚੇ ਜ਼ਿਆਦਾ ਹੋਣਗੇ ਉਨੀ ਲੜਾਈਆਂ ਹੁੰਦੀਆਂ ਨੇ, ਉਹਨਾਂ ਨੂੰ ਅਲੱਗ ਅਲੱਗ ਘਰ ਲੈ ਕੇ ਦੇਣੇ ਪੈਂਦੇ ਨੇ, ਬਹੂਆਂ ਨਾਲ ਰਹਿੰਦੀਆਂ ਨਹੀਂ। ਅੱਗੇ ਤਾਂ ਬੜੀਆਂ ਫੈਮਲੀਆਂ ਹੁੰਦੀਆਂ ਸੀ ਕਿ ਇੱਕ ਘਰ ਦੇ ਵਿੱਚ 40 ਜੀਅ ਹੁੰਦੇ ਸੀ, ਗੁਆਂਢੀ ਡਰਦਾ ਹੁੰਦਾ ਸੀਗਾ ਵੀ ਇਹ ਲੜ ਪਏ ਸਾਨੂੰ ਕੁੱਟਣਗੇ ਫੜ ਕੇ।
ਜੀ।
ਹਾਂ ਜੀ, ਹੁਣ ਤਾਂ ਜਿੰਨੇ ਵੀ ਬੱਚੇ ਬੜੇ ਹੁੰਦੇ ਨੇ।
ਤੁਹਾਡਾ ਕਹਿਣ ਤੋਂ ਭਾਵ ਵੀ ਜਿਹੜੀ ਮਹਿੰਗਾਈ ਹੈ ਉਹ ਸਾਂਝੇ ਪਰਿਵਾਰਾਂ ਦੇ ਵਿੱਚ ਵਿਘਨ ਹੈ ਔਰ ਵੱਡੇ ਪਰਿਵਾਰਾਂ ਦੇ ਵਿੱਚ ਰਾਹ 'ਚ ਅੜਿੱਕਾ ਹੈ।
ਹਾਂ। ਹਾਂ ਜੀ ਹਾਂ, ਇੱਕ ਘਰ ਦੇ ਵਿੱਚ ਇੱਕ ਫੈਮਿਲੀ ਮੈਂਬਰ ਕੋਲੇ ਦੋ ਦੋ ਮੋਬਾਇਲ ਨੇ, ਉਹ 'ਚ ਇੱਕ ਮੋਬਾਇਲ ਦੇ ਵਿੱਚ ਦੋ ਸਿੰਮ ਨੇ, ਚਾਰ ਚਾਰ ਸਿੰਮ ਘੱਟੋ ਘੱਟ ਇੱਕ ਘਰ 'ਚ 10 ਸਿੰਮ ਚੱਲ ਰਹੇ ਨੇ, ਉਹਦਾ ਖਰਚਾ ਕਿੱਥੋਂ ਪੈਣਾ ਹੈ? ਲਾਣੇਦਾਰ 'ਤੇ ਹੀ ਪੈਣਾ ਨਾ ਜੀ। ਮੇਨ ਜਿਹੜਾ ਘਰ ਦਾ ਮੋਢੀ ਆ ਉਹਦੇ 'ਤੇ ਪੈਣਾ ਜੀ ਖਰਚਾ ਇਹ।
ਪਰ ਜਿਹੜੀ ਲੇਬਰ ਕਲਾਸ ਤੁਸੀਂ ਦੇਖੀ ਹੋਏਗੀ, ਪ੍ਰਵਾਸੀ ਜਿਹੜੇ ਤੁਸੀਂ ਵੇਖੇ ਹੋਣਗੇ, ਉਹਨਾਂ ਦੇ ਅਕਸਰ ਦੋ ਤੋਂ ਵੱਧ ਬੱਚੇ ਹੁੰਦੇ ਆ ਤੇ ਉਹ ਵੀ ਪਲ ਜਾਂਦੇ ਆ, ਉਹ ਵੀ ਸਭ ਕੁਝ ਹੋ ਜਾਂਦਾ।
ਹਾਂ ਜੀ। ਹਾਂ ਤਾਂ ਹੁਣ ਇਹ ਮਲੇਰਕੋਟਲੇ ਸਾਡਾ ਇੱਥੇ ਸ਼ਹਿਰ ਮਿੰਨੀ ਪਾਕਿਸਤਾਨ ਹੈ, ਇੱਥੇ ਵਿੱਚ ਤੁਸੀਂ ਦੇਖ ਲਓ ਵੀ ਕਿਸੇ ਘਰ ਦੇ ਵਿੱਚ ਚਾਰ ਬੱਚੇ ਨੇ, ਕਿਸੇ ਦੇ ਪੰਜ, ਕਿਸੇ ਦੇ ਛੇ, ਕੋਈ ਚੋਰੀਆਂ ਕਰ ਰਿਹਾ, ਕੋਈ ਭੀਖ ਮੰਗ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਜੇਲ੍ਹ 'ਚ ਨਸ਼ੇ ਦੇ ਕੇਸ 'ਚ ਬੰਦ ਹੈ, ਕੋਈ ਜੇਲ੍ਹ 'ਚ ਫਾਂਸੀ ਲਾਉਂਦਾ, ਕੋਈ ਰੇਹੜੀ ਲਾਉਂਦਾ, ਐਂ ਹੈ। ਫਿਰ ਉਹੀ ਉਹੀ ਗਰੀਬੀ ਹੈ, ਧੱਕੇ ਖਾਣ ਵਾਲੀ ਮਜਬੂਰੀ ਕਰਦੀ ਹੈ। ਉਹ ਫਿਰ ਆਖੀਰਕਾਰ
ਤੁਸੀਂ ਇਸ ਫੈਸਲੇ ਦੇ ਹੱਕ 'ਚੋਂ ਜਾਂ ਵਿਰੋਧ 'ਚੋਂ?
ਅਸੀਂ ਤਾਂ ਵਿਰੋਧ ਦੇ ਵਿੱਚ ਹਾਂ ਜੀ, ਬੱਚਾ ਤਾਂ ਇੱਕੋ ਹੀ ਬਹੁਤ ਹੈ, ਅੱਜ ਕੱਲ੍ਹ ਇੱਕ ਦਾ ਹੀ ਖਰਚਾ ਚੱਲਿਆ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ।
ਵਿਵੇਕ ਸਨ ਇਹ ਸਾਡੇ ਨਾਲ ਜੁੜੇ, ਸ਼ੁਕਰੀਆ ਵਿਵੇਕ ਜੀ ਤੁਹਾਡਾ ਸਮਾਂ ਕੱਢਿਆ, ਗੱਲਬਾਤ ਕੀਤੀ। ਇਹ ਕਹਿੰਦੇ ਮੈਂ ਇਸ ਫੈਸਲੇ ਨਾਲ ਇਤਫਾਕ ਨਹੀਂ ਰੱਖਦਾ, ਮਹਿੰਗਾਈ ਮੱਦੇਨਜ਼ਰ ਜਦੋਂ ਇੱਕ ਦਾ ਖਰਚਾ ਨਹੀਂ ਚੁੱਕਿਆ ਜਾ ਰਿਹਾ, ਇੱਕ ਦੀ ਪੜ੍ਹਾਈ ਲਿਖਾਈ ਨਹੀਂ ਹੋ ਰਹੀ, ਬਾਕੀਆਂ ਦੀ ਕੀ ਕਰਾਂਗੇ। ਪਰ ਇੱਥੇ ਹਰਨਾਮ ਸਿੰਘ ਹੋਰਾਂ ਨੇ ਕਿਹਾ ਜੇ ਤੁਹਾਡੇ ਤੋਂ ਪਾਲਣ ਪੋਸ਼ਣ ਨਹੀਂ ਹੁੰਦਾ ਤਾਂ ਮੇਰੇ ਕੋਲ ਭੇਜ ਦਿਓ, ਮੈਂ ਟਕਸਾਲ ਦੇ ਵਿੱਚ ਬੱਚੇ ਆਪ ਹੀ ਸਾਂਭ ਲਵਾਂਗਾ। ਔਰ ਮੁਸਲਿਮ ਵਸੋਂ ਇਸ ਮੁਲਕ ਦੇ ਵਿੱਚ 17.22 ਕਰੋੜ ਹੈ, ਹਿੰਦੂ ਵਸੋਂ 96.63 ਕਰੋੜ ਹੈ, ਸਿੱਖ ਵਸੋਂ 2.8 ਕਰੋੜ ਹੈ। ਜਿਹੜੇ ਲੇਟੈਸਟ ਅੰਕੜੇ ਜਿਹੜੇ ਆ ਸਰਕਾਰ ਵੱਲੋਂ ਜਾਰੀ ਕੀਤੇ ਗਏ ਉਹਨਾਂ ਦੇ ਮੁਤਾਬਿਕ। ਔਰ ਹੁਣ ਗੱਲ ਇਹ ਹੈ ਕਿ ਜਿਵੇਂ ਵਿਵੇਕ ਹੋਰਾਂ ਨੇ ਵਿਰੋਧ ਕੀਤਾ, ਪਰ ਕਈ ਲੋਕ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਇਸ ਦੇ ਪੱਖ ਦੇ ਵਿੱਚ ਵੀ ਨਜ਼ਰ ਆ ਰਹੇ ਹੈ। ਪਰ ਗੱਲ ਇਹ ਹੈ ਕਿ ਜਿਹੜੇ ਛੋਟੇ ਹੁੰਦੇ ਜਾ ਰਹੇ ਸੁੰਗੜਦੇ ਪਰਿਵਾਰ ਹੈ ਉਹਨਾਂ ਦੇ ਨੁਕਸਾਨ ਫਾਇਦੇ ਕੀ ਹੈ। ਜਿਵੇਂ ਕਿ ਕੋਈ ਗੱਲ ਸਾਂਝੀ ਕਰਨੀ ਹੈ ਤੇ ਛੋਟੇ ਪਰਿਵਾਰਾਂ ਦੇ ਵਿੱਚ ਗੱਲ ਸਾਂਝੀ ਕਰਨ ਦੇ ਲਈ ਕੋਈ ਅਜਿਹਾ ਜੀ ਨਹੀਂ ਲੱਭਦਾ। ਜਦੋਂ ਘਰਾਂ ਦੇ ਵਿੱਚ ਭੈਣ ਭਰਾ ਨੇ ਤੇ ਉਹਨਾਂ ਦੇ ਵਿੱਚ ਗੱਲ ਜਿਹੜੀ ਆ ਆਪਸ ਦੇ ਵਿੱਚ ਉਹ ਸਾਂਝੀ ਕਰ ਲੈਂਦੇ ਆ, ਦੁੱਖ ਜਿਹੜਾ ਹੈ ਉਹ ਹੌਲਾ ਹੋ ਜਾਂਦਾ ਹੈ। ਔਰ ਜੇਕਰ ਕੋਈ ਘਰਾਂ ਦੇ ਵਿੱਚ ਬਜ਼ੁਰਗ ਨੇ ਤੇ ਉੱਥੇ ਵੀ ਜਿਹੜਾ ਇਹ ਚੀਜ਼ਾਂ ਜਿਹੜੀਆਂ ਨੇ ਉਹ ਕਾਫੀ ਹੱਦ ਤੱਕ ਹੈਂਡਲ ਹੋ ਜਾਂਦੀਆਂ ਨੇ। ਪਰ ਜਦੋਂ ਇਕੱਲੇ ਇਕੱਲੇ ਬੱਚੇ ਆ, ਇੱਕ ਦੇਖਿਆ ਕਿ ਜਿਹੜਾ ਸਿੱਧੂ ਮੂਸੇਵਾਲਾ ਇੱਕ ਉੱਭਰਦਾ ਹੋਇਆ ਬੜਾ ਪ੍ਰਸਿੱਧ ਗਾਇਕ ਜਿਹੜਾ, ਜਿਹਨੇ ਛੋਟੀ ਉਮਰ ਦੇ ਵਿੱਚ ਛੋਟੇ ਸਫ਼ਰ ਦੇ ਵਿੱਚ ਬਹੁਤ ਵੱਡਾ ਨਾਮ ਕਮਾਇਆ, ਤਾਂ ਉਹ ਕੱਲਾ ਕੱਲਾ ਸੀ ਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਕਾਰੋਬਾਰ ਨੂੰ, ਉਹਨਾਂ ਦੀ ਜਿਹੜੀ ਲੈਗੇਸੀ ਨੂੰ ਅੱਗੇ ਸਾਂਭਣ ਵਾਲਾ ਕੋਈ ਵੀ ਜਿਹੜਾ ਹੈ ਉਹ ਨਹੀਂ ਸੀਗਾ। ਤਾਂ ਇਹ ਗੱਲਾਂ ਦੇ ਹਵਾਲੇ ਵੀ ਆਮ ਅਜਿਹੀਆਂ ਸਭਾਵਾਂ ਜਿਹਦੇ ਵਿੱਚ ਕੁਲਤਾਰ ਸੰਧਵਾਂ ਹੋਰਾਂ ਨੇ, ਸਪੀਕਰ ਹੋਰਾਂ ਨੇ ਬਿਆਨ ਦਿੱਤਾ ਹੈ, ਇਹ ਬਿਆਨ ਵੀ ਹੁੰਦੇ ਆ ਕਿ ਇੱਕ ਤੋਂ ਵੱਧ ਬੱਚੇ ਜਿਹੜੇ ਆ ਤਾਂ ਕਰਕੇ ਕਰਨ ਦੀ ਜ਼ਰੂਰਤ ਹੈ ਜੋ ਹਾਲਾਤ ਇਸ ਵੇਲੇ ਮੌਕੇ ਦੇ ਚੱਲ ਰਹੇ ਆ। ਕੀ ਮੌਕੇ ਦੀ ਨਜ਼ਾਕਤ ਨੂੰ ਵੇਖਦੇ ਹੋਏ ਤੁਹਾਨੂੰ ਵੀ ਜਾਪਦਾ ਹੈ ਕਿ ਬੱਚੇ ਇੱਕ ਦੋ ਤੋਂ ਵਧੇਰੇ ਹੋਣੇ ਚਾਹੀਦੇ ਆ? ਤਾਂ ਇਹਦੇ ਉੱਤੇ ਤੁਸੀਂ ਆਪਣੀ ਰਾਏ ਜਿਹੜੀ ਆ ਉਹ ਜ਼ਰੂਰ ਸਾਡੇ ਨਾਲ ਸਾਂਝੇ ਕਰੋ। ਵਿਵੇਕ ਉਹਨਾਂ ਦਾ ਤਾਂ ਕਹਿਣਾ ਕਿ ਜੇ ਇੱਕ ਪਲ ਜਾਵੇ ਉਹੀ ਬਹੁਤ ਹੈ, ਵਧੇਰੇ ਤਾਂ ਜਿਹੜੇ ਕੋਈ ਭੀਖ ਮੰਗਣ ਦੇ ਰਾਹ ਤੇ ਹੈ, ਕੋਈ ਕਤਲ ਦੇ ਰਾਹ ਦੇ ਉੱਤੇ ਹੈ, ਕੋਈ ਕ੍ਰਾਈਮ ਦੇ ਰਾਹ ਦੇ ਉੱਤੇ ਹੈ। ਪਰ ਗੱਲ ਇਹ ਹੈ ਕਿ ਸਾਰੀਆਂ ਸੋਚਾਂ ਨੂੰ, ਸਾਰੇ ਵਿਚਾਰਾਂ ਨੂੰ ਇੱਕ ਰੱਸੇ ਨਹੀਂ ਬੰਨਿਆ ਜਾ ਸਕਦਾ, ਕਿਉਂਕਿ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਔਰ ਜੇਕਰ ਇਸ ਨੂੰ ਕੰਟਰੋਲ ਕਰ ਲਿਆ ਜਾਵੇ ਤੇ ਉਹੀ ਉਂਗਲਾਂ ਵਾਲਾ ਹੱਥ ਜਿਹੜਾ ਹੈ ਉਹ ਘਸੁੰਨ ਦੇ ਰੂਪ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਕਹਿਣ ਤੋਂ ਭਾਵ ਗੱਲ ਨਜ਼ਰੀਏ ਦੀ ਹੈ। ਜੇਕਰ ਨਜ਼ਰੀਆ ਬਦਲਦੇ ਹਾਂ ਤਾਂ ਸਾਹਮਣੇ ਵਾਲਾ ਜਿਹੜਾ ਦ੍ਰਿਸ਼ ਹੈ ਉਹ ਬਦਲ ਸਕਦਾ। ਇੱਕ ਕਾਲਰ ਸਾਡੇ ਨਾਲ ਹੋਰ ਜੁੜਿਆ ਇਸ ਵੇਲੇ, ਸਵਾਗਤ ਹੈ ਤੁਹਾਡਾ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਸੰਜੇ ਬੋਲ ਰਿਹਾ ਜੀ ਅੰਮ੍ਰਿਤਸਰ ਤੋਂ।
ਜੀ।
ਸਰ, ਬੜਾ ਅੱਛਾ ਮੁੱਦਾ ਚੁੱਕਿਆ ਇਹ ਵਾਲਾ। ਮੈਂ ਵੀ ਇਹੀ ਕਹਿੰਦਾ ਕਿ ਹਰ ਫੈਮਿਲੀ ਬੰਦੇ ਨੂੰ ਬੋਲਦਾ ਵਾਂ ਕਿ ਹਰ ਘਰ 'ਚ ਦੋ ਬੱਚੇ ਘੱਟੋ ਘੱਟ ਹੋਣੇ ਚਾਹੀਦੇ ਨੇ, ਘੱਟੋ ਘੱਟ ਦੋ ਬੱਚੇ। ਹਿੰਦੂਆਂ 'ਚ ਵੀ ਦੇਖ ਲਓ ਜਾਂ ਪੰਜਾਬੀਆਂ 'ਚ ਜਿੱਧਰ ਵੀ ਦੇਖ ਲਓ, ਸਭ ਇੱਕ ਇੱਕ ਕਰਕੇ ਮਤਲਬ ਹੁੰਦੇ ਨੇ ਕਿ ਪੜ੍ਹਾਈ ਲਿਖਾਈ ਮਹਿੰਗੀ ਹੋ ਗਈ ਹੈ, ਬਾਕੀ ਚੀਜ਼ਾਂ ਮਹਿੰਗਾਈ ਵੱਧ ਗਈ ਹੈ ਔਰ ਦਿੱਕਤ ਰਹਿੰਦੀ ਹੈ ਹਰ ਚੀਜ਼ਾਂ ਦੀ, ਇਸ ਚੱਕਰ ਇੱਕ ਇੱਕ ਬੱਚਾ ਕਰੀ ਜਾ ਰਹੇ ਨੇ। ਲੇਕਿਨ ਮੈਂ ਕਹਿੰਦਾ ਕਿ ਦੋ ਬੱਚੇ ਘੱਟ ਤੋਂ ਘੱਟ ਹੋਣੇ ਚਾਹੀਦੇ ਹਰ ਘਰ 'ਚ।
ਜੀ, ਪਰ ਉਹਦਾ ਕਾਰਨ ਕੀ ਹੈ? ਦੋ ਬੱਚੇ ਦਾ ਕਾਰਨ ਕੀ ਹੈ?
ਦੋ ਬੱਚਿਆਂ ਦਾ ਇੱਕ ਥੋੜ੍ਹਾ ਹੁੰਦਾ ਕਿ ਇੱਕ ਬੱਚਾ ਇਕੱਲਾ ਰਹਿੰਦਾ, ਸਿੰਗਲ ਚਾਈਲਡ, ਉਹ ਆਪਣੇ ਮਨਮਾਨੀ ਕਰਦਾ ਹੈ, ਉਹ ਇੱਕ ਤਰਫੋਂ ਇਕੱਲਾਪਨ ਰਹਿੰਦਾ ਹੈ। ਮਾਂ ਪਿਓ ਜਿਵੇਂ ਪੇਰੈਂਟਸ ਹੈਗੇ ਨੇ, ਅੱਜ ਭੱਜ ਦੌੜ ਦੀ ਦੁਨੀਆ 'ਚ ਮਤਲਬ ਜੋਬ ਕਰ ਰਹੇ ਨੇ ਦੋਨੋਂ ਹਸਬੈਂਡ ਵਾਈਫ ਔਰ ਮਦਰ ਫਾਦਰ ਜੋਬ ਕਰ ਰਹੇ ਨੇ, ਬੱਚਾ ਇਕੱਲਾ ਹੈਗਾ, ਉਹਦੀ ਕੇਅਰਿੰਗ ਨਹੀਂ ਰਹਿੰਦੀ ਉਸ ਹਿਸਾਬ ਨਾਲ, ਟਾਈਮ ਨਹੀਂ ਦੇ ਪਾਉਂਦੇ ਆਪਣੇ ਬੱਚੇ ਨੂੰ। ਇਹ ਬੜਾ ਫਰਕ ਪੈਂਦਾ ਇਸ ਚੀਜ਼ ਦਾ।
ਕੀ ਇਹ ਮਸਲਾ ਜਿਹੜਾ ਹੈ ਧਰਮ ਦੇ ਨਾਲ, ਜਾਤੀ ਦੇ ਨਾਲ ਵੀ ਜੁੜਿਆ ਹੋਇਆ, ਉਸ ਨਜ਼ਰੀਏ ਤੋਂ ਵੀ ਦੇਖਦੇ ਹੋ ਇਸ ਬਿਆਨ ਨੂੰ ਜਾਂ ਉਸ ਤੋਂ ਸੱਖਣਾ ਇਹ?
ਮੈਂ ਦੇਖੋ ਜਾਤੀ ਨਾਲ ਵੀ ਜੁੜਿਆ ਹੋ ਸਕਦਾ, ਇਹ ਵੀ ਪੋਸੀਬਿਲਿਟੀ ਹੈਗੀ ਹੈ। ਰੀਜ਼ਨ ਬੀਇੰਗ ਇਹ ਕਿ ਮੁਹੰਮਦਨ ਜਿਵੇਂ ਹੈਗੇ ਨੇ, ਉਹਨਾਂ ਦੇ ਕੋਈ 8-8 5-5 ਬੱਚੇ ਹੁੰਦੇ ਨੇ, ਵਧੀਆ ਨੇ, ਆਬਾਦੀ ਵਧਾ ਰਹੇ ਨੇ ਆਪਣੀ। ਬਟ ਉਸ ਤਰ੍ਹਾਂ ਦੇਖਿਆ ਤਾਂ ਹਿੰਦੂ ਹੋ ਗਿਆ, ਪੰਜਾਬੀ ਹੋ ਗਿਆ, ਸਾਰੇ ਇੱਕੋ ਜਿਹੀ ਕੈਟੇਗਰੀ 'ਚ ਆ ਗਏ, ਉਹ ਇੱਕ ਬੱਚੇ ਤੱਕ ਸੀਮਿਤ ਰਹਿ ਗਏ ਨੇ। ਪਰ ਲੇਕਿਨ ਕਈ ਹੁਣ ਵੀ ਸਮਝਦਾਰ ਬੰਦੇ ਹੈਗੇ ਨੇ ਜਿਹੜੇ ਮੈਂ ਦੇਖ ਰਿਹਾ ਉਹਨਾਂ ਨੂੰ ਕਿ ਦੋ ਬੱਚੇ ਜ਼ਰੂਰ ਕਰਦੇ ਨੇ, ਇੱਕ ਮੁੰਡਾ ਕੁੜੀ ਹੋ ਗਈ ਤੇ ਹੋਰ ਵਧੀਆ ਗੱਲ ਹੈ, ਅੱਗੇ ਹੋਰ ਰਿਸ਼ਤੇ ਨਾਲ ਵੱਧਦੇ ਨੇ, ਵੱਧਦੇ ਰਹਿਣਗੇ, ਇਸ ਚੀਜ਼ 'ਚ ਵੱਧਦੇ ਰਹਿਣਗੇ, ਇਹ ਫਰਕ ਪੈਂਦਾ ਇਸ ਚੀਜ਼ ਦਾ।
ਜੀ ਠੀਕ ਹੈ, ਸ਼ੁਕਰੀਆ, ਤੁਸੀਂ ਆਪਣੀ ਰਾਏ ਸਾਂਝੀ ਕੀਤੀ ਆਪਣੀ ਜਿਹੜੀ ਹੈ। ਪਰ ਬਹੁਤ ਸਾਰੇ ਲੋਕ ਜਿਹੜੇ ਇਸ ਚੀਜ਼ ਦੇ ਪੱਖ ਤੇ ਵਿਰੋਧ ਦੇ ਵਿੱਚ ਨੇ। ਕਮੈਂਟ ਸੈਕਸ਼ਨ ਦੇ ਵਿੱਚ ਕਈਆਂ ਦਾ ਮੰਨਣਾ ਹੈ ਕਿ ਬਿਲਕੁਲ ਸਹੀ ਬਿਆਨ ਹੈ, ਇਹਦੇ ਵਿੱਚ ਗਲਤ ਵੀ ਕੀ ਹੈ। ਗੁਰਪ੍ਰੀਤ ਸਿੰਘ ਜਗਦੇਓ ਹੋਰੀ ਨੇ ਇਸ ਦੇ ਵਿੱਚ ਹਾਮੀ ਪ੍ਰਗਟਾਈ ਹੈ। ਪਰ ਕੁਝ ਲੋਕਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਮਹਿੰਗਾਈ ਵੱਧ ਰਹੀ ਹੈ ਤੇ ਵੱਧਦੀ ਮਹਿੰਗਾਈ ਦੇ ਵਿੱਚ ਸਕੂਲ ਦੀਆਂ ਫੀਸਾਂ ਕਿਵੇਂ ਅਫੋਰਡ ਕਰਨਗੇ, ਬੱਚਿਆਂ ਦੇ ਖਰਚੇ ਜਿਹੜੇ ਹੈ ਉਹ ਕਿਵੇਂ ਅਫੋਰਡ ਹੋਣਗੇ। ਕਈ ਲੋਕਾਂ ਨੇ ਇਹ ਵੀ ਜਿਹੜਾ ਹੈ ਗਗਨ ਹੋਰਾਂ ਨੇ ਕਿਹਾ ਹੈ। ਔਰ ਇੱਥੇ ਜਿਹੜੇ ਬਾਕੀ ਲੋਕਾਂ ਦੇ ਕਮੈਂਟ ਕੀਤੇ ਹੈ, ਉਹਨਾਂ ਦਾ ਗੱਲ ਕਹਿਣਾ ਹੈ ਕਿ ਮਹਿੰਗਾਈ ਨੂੰ ਵੇਖਦੇ ਹੋਏ ਸਾਨੂੰ ਕਈ ਚੀਜ਼ਾਂ ਦੇ ਉੱਤੇ ਕੰਟਰੋਲ ਕਰਨਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ। ਸੋ ਗੱਲ ਇਹ ਹੈ ਵੀ ਕਈ ਸਿਆਣੇ ਬਜ਼ੁਰਗ ਕਹਿੰਦੇ ਸੀਗੇ ਕਿ ਪਰਿਵਾਰ ਦੇ ਵਿੱਚ ਚਾਹੇ ਬੱਚੇ ਕਿੰਨੇ ਵੀ ਹੋਣ ਉਹ ਪਲ ਤਾਂ ਜਾਂਦੇ ਹੀ ਨੇ। ਪਰ ਇੱਕ ਹੋਰ ਕਾਲਰ ਸਾਡੇ ਨਾਲ ਇਸ ਵੇਲੇ ਜੁੜੇ ਆ, ਪਹਿਲਾਂ ਉਹਨਾਂ ਦਾ ਵਰਜ਼ਨ ਜ਼ਰੂਰ ਲਵਾਂਗੇ। ਸਵਾਗਤ ਹੈ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਵਿਸ਼ੇ ਬਾਰੇ?
ਤੋਂ
ਹੈਲੋ।
ਕਸ਼ਮੀਰ ਸਿੰਘ ਗੱਲ ਕਰ ਰਿਹਾ ਜੀ, ਖੇਮਕਰਨ ਤੋਂ।
ਜੀ ਕਸ਼ਮੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਿਆਨ ਜੋ ਕੁਲਤਾਰ ਸਿੰਘ ਸੰਧਵਾਂ ਨੇ ਦਿੱਤਾ ਮੇਰੇ ਹਿਸਾਬ ਦੇ ਨਾਲ ਬਿਲਕੁਲ ਸਹੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਅਸੀਂ ਪੰਜਾਬੀ ਲੋਕ ਆ, ਸਾਡੇ ਵਿੱਚ ਇੱਕ ਰਿਵਾਜ ਬਣ ਚੁੱਕਿਆ ਕਿ ਬੱਚਾ ਇੱਕ ਹੀ ਹੁੰਦਾ।
ਹੂੰ
ਪਹਿਲੀ ਗੱਲ ਤਾਂ ਇਹ ਵੀ ਜੇ ਕਿਤੇ ਪਹਿਲਾਂ ਮੁੰਡਾ ਹੋ ਜਾਏ ਨਾ ਤਾਂ ਦੂਸਰਾ ਬੱਚਾ ਕਰਨ ਤੋਂ ਵੈਸੇ ਹੀ ਜਿਹੜਾ ਪੰਜਾਬੀ ਕਤਰਾਉਣ ਲੱਗ ਗਏ ਨੇ, ਸਾਡੇ ਪੰਜਾਬ ਦੇ ਇਹ ਹਾਲਾਤ ਹੋ ਗਏ ਆ। ਹੁਣ ਪੁਰਾਣੇ ਜ਼ਮਾਨੇ ਦੇ ਵਿੱਚ ਅਸੀਂ ਚੱਲ ਜਾਈਏ ਤਾਂ 7-7 8-8 ਭਰਾ ਹੁੰਦੇ ਸੀ।
ਹੂੰ
ਮੈਂ ਇਹ ਨਹੀਂ ਕਹਿੰਦਾ ਵੀ 7-7 8-8 ਬੱਚੇ ਹੋਣੇ ਚਾਹੀਦੇ ਆ, ਪਰ ਘੱਟ ਤੋਂ ਘੱਟ 2 ਬੱਚੇ ਤਾਂ ਹੋਣੇ ਚਾਹੀਦੇ ਆ ਨਾ। ਅੱਜ ਕੱਲ੍ਹ ਅਸੀਂ ਜੇ ਬੇਟੀ ਹੋ ਜਾਂਦੀ ਆ ਤਾਂ ਕਹਿੰਦੇ ਵੀ ਕੱਲੀ ਕੱਲੀ ਸਾਡੀ ਬੇਟੀ ਦੇ ਵੀ ਇੱਕ ਬੱਚਾ ਪਾਲਣਾ ਬੜਾ ਮੁਸ਼ਕਲ ਹੈ ਕਿੱਦਾਂ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨੂੰ ਜਿਹੜੀ ਆ ਇਸ ਗੱਲ ਨੂੰ ਧਿਆਨ ਦੇ ਨਾਲ ਸੋਚੀਏ, ਪਿੰਡਾਂ ਦੀਆਂ ਸੱਥਾਂ ਦੇ ਵਿੱਚ ਬਹਿ ਕੇ ਜਿਹੜੇ ਵਿਚਾਰ ਕਰੀਏ ਜਾਂ ਵਿਚਾਰ ਜੋ ਹੁੰਦੇ ਨੇ ਉਹਦੇ ਮੁਤਾਬਕ ਪੰਜਾਬੀਅਤ ਰਹੂ ਕਿੱਥੇ, ਫਿਰ ਪੰਜਾਬੀ ਰਹਿਣਗੇ ਕਿੱਥੇ? ਦੇਖੋ, ਮੈਂ ਨਹੀਂ ਕਹਿੰਦਾ ਕਿ ਜਿਹੜੇ ਹਿੰਦੂ ਵੀਰ ਨੇ ਜਾਂ ਜਿਹੜੇ ਇੱਥੇ ਸਾਡੇ ਨਾਲ ਜਿਹੜੇ ਪੰਜਾਬ ਦੇ ਵਿੱਚ ਰਹੇ ਨੇ ਉਹ ਪੰਜਾਬੀ ਨਹੀਂ ਹੈ, ਪਰ ਸਿੱਖ ਕਮਿਊਨਿਟੀ ਦੇ ਵਿੱਚ ਜਿਸ ਕਦਰ ਜਿਹੜੀ ਹੈ ਗਿਣਤੀ ਲਗਾਤਾਰ ਜਿਹੜੀ ਘਟ ਰਹੀ ਹੈ, ਅਸੀਂ ਤਾਂ ਪਹਿਲਾਂ ਹੀ ਘੱਟ ਗਿਣਤੀਆਂ ਚ ਆਉਂਦੇ ਹਾਂ। ਔਰ ਜਿਵੇਂ ਕਿ ਅਸੀਂ ਬੱਚਿਆਂ ਦੇ ਮਾਮਲੇ ਦੇ ਵਿੱਚ ਪਛੜਦੇ ਜਾਂਦੇ ਹਾਂ, ਤਾਂ ਕਿਤੇ ਨਾ ਕਿਤੇ ਸਾਨੂੰ ਇਹ ਜ਼ਰੂਰ ਚਾਹੀਦਾ ਕਿ ਬੱਚੇ ਜਿਹੜੇ ਦੋ ਹੋਣ। ਠੀਕ ਹੈ, ਗੁਜ਼ਾਰੇ ਜਿਹੜੇ ਅੱਜ ਕੱਲ੍ਹ ਦੇ ਖਰਚੇ ਬੜੇ ਨੇ, ਪੜ੍ਹਾਈਆਂ ਦੇ ਖਰਚੇ ਨੇ ਜਾਂ ਦੂਸਰੇ ਖਰਚੇ ਨੇ, ਪਰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਸਾਨੂੰ ਆਪਣੇ ਸਵਾਰਥ ਤੋਂ ਉੱਪਰ ਉੱਠ ਕੇ ਆਪਣੀ ਕੌਮ ਬਾਰੇ ਵੀ ਜਿਹੜੀ ਸੋਚਣ ਦੀ ਲੋੜ ਆ। ਮੇਰੇ ਹਿਸਾਬ ਦੇ ਨਾਲ ਜੋ ਕੁਲਤਾਰ ਸਿੰਘ ਸੰਧਵਾਂ ਦਾ ਬਿਆਨ ਆ ਬਿਲਕੁਲ ਸਹੀ ਹੈ। ਔਰ ਇਸ ਤੋਂ ਪਹਿਲਾਂ ਵੀ ਇੱਕ ਧਾਰਮਿਕ ਸਾਡੇ ਆਗੂ ਸੀਗੇ ਜਿਨ੍ਹਾਂ ਨੇ ਬਿਆਨ ਦਿੱਤਾ ਸੀ ਕਿ ਬੱਚੇ ਜਿਹੜੇ ਆ ਉਹ ਪੰਜਾਬੀਆਂ ਦੇ 2 ਤੋਂ 3 ਜ਼ਰੂਰ ਹੋਣੇ ਚਾਹੀਦੇ ਆ। ਸਿੱਖ ਕਮਿਊਨਿਟੀ ਦੀ ਗਿਣਤੀ ਦੇ ਵਿੱਚ ਜਿਸ ਕਦਰ ਗਿਰਾਵਟ ਆ ਰਹੀ ਆ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਕਿ ਜਿਵੇਂ ਕਿ ਹੁਣ ਜੇ ਮੰਨ ਲਓ ਇੱਕ ਤੁਹਾਡਾ ਬੇਟਾ ਹਨਾ, ਉਹ ਵੀ ਜੇ ਕੇਸ ਕਤਲ ਕਰਾਉਂਦਾ, ਦਾੜ੍ਹੀ ਕਤਲ ਕਰਾਉਂਦਾ, ਤਾਂ ਤੁਸੀਂ ਪੰਜਾਬੀ ਕਮਿਊਨਿਟੀ ਵਿੱਚ ਗਿਣੇ ਨਹੀਂ ਜਾਂਦੇ।
ਹੂੰ
ਜਦੋਂ ਤੁਸੀਂ ਪੰਜਾਬੀ ਮੂੰਹ ਚੋਂ ਬੋਲੋਗੇ ਫਿਰ ਹੀ ਪਤਾ ਲੱਗਦਾ ਕਿ ਇਹ ਪੰਜਾਬੀ ਆ, ਇਹ ਸਰਦਾਰਾਂ ਦਾ ਜਾਂ ਸਿੱਖਾਂ ਦਾ ਬੱਚਾ, ਜਾਂ ਅਸੀਂ ਇੰਟਰੋਡਿਊਸ ਕਰਾਉਣੇ ਆ।
ਪਰ ਕਿਤੇ ਨਾ ਕਿਤੇ ਦੋ ਬੱਚੇ ਹੋਣ, ਇੱਕ ਬੱਚੇ ਨੂੰ ਤੁਸੀਂ ਸਾਬਤ ਸੂਰਤ ਬਣਾਓ ਘੱਟੋ ਘੱਟ ਜਿਹੜਾ, ਤਾਂ ਜੋ ਜਿਹੜੀ ਹੈ ਸਿੱਖੀ ਦੀ ਮੋਹਰ ਤੇ ਘੱਟੋ ਘੱਟ ਲੱਗੀ ਰਵੇ, ਸਾਡੀ ਗਿਣਤੀ ਦਾ ਜਿਹੜੀ ਕਮ ਸੇ ਕਮ ਵਿੱਚ ਹੁੰਦੀ ਰਵੇ ਨਾ। ਅੱਜ ਅਸੀਂ ਪਿੰਡਾਂ ਦੇ ਵਿੱਚ ਤੁਸੀਂ ਆ ਜਾਓ, ਕਿੰਨੇ ਨੌਜਵਾਨ ਨੇ ਜਿਹੜੇ ਸਾਬਤ ਸੂਰਤ ਨੇ, ਚਲੋ ਜਿਹੜੇ ਆ ਉਹ ਸਿੱਖ ਕਮਿਊਨਿਟੀ ਨਾਲ ਸੰਬੰਧ ਰੱਖਦੇ, 2-2 3-3 ਬੱਚੇ ਲੋਕਾਂ ਦੇ। ਸ਼ਹਿਰਾਂ 'ਚ ਤੁਸੀਂ ਚੱਲ ਜਾਓ, ਸ਼ਹਿਰਾਂ 'ਚ ਇੱਕ ਬੱਚਾ ਹੀ ਬੜੀ ਮੁਸ਼ਕਲ ਦੇ ਨਾਲ ਹੁੰਦਾ। ਖੁਦਾ ਨਾ ਖਾਸਤਾ ਜੇ ਕਿਸੇ ਉਸ ਬੱਚੇ ਨੂੰ ਵੀ ਕੁਝ ਹੋ ਜਾਵੇ ਜਾਂ ਕੋਈ ਇਹੋ ਜਿਹੀ ਬਿਮਾਰੀ ਲੱਗ ਜਾਏ, ਮੈਂ ਇਹ ਨਹੀਂ ਕਹਿੰਦਾ, ਪਰ ਇਹ ਆ ਵੀ ਫਿਰ ਆਪਸ਼ਨ ਕੀ ਆ ਸਾਡੇ ਕੋਲੇ? ਤੇ ਜਿਸ ਤਰ੍ਹਾਂ ਦੇ ਨਾਲ ਸਾਡੀ ਗਿਣਤੀ ਘਟ ਜਾਊਗੀ, ਇਹ ਗਵਾਹ ਵਾ, ਇਤਿਹਾਸ ਗਵਾਹ ਰਿਹਾ।
ਹੂੰ
ਪੁਰਾਣਾ ਇਤਿਹਾਸ ਚੁੱਕ ਕੇ ਦੇਖ ਲਓ ਤੁਸੀਂ ਵੀ ਜਿਸ ਕਮਿਊਨਿਟੀ ਦੇ ਵਿੱਚ ਨੌਜਵਾਨੀ ਦੀ ਕਮੀ ਆਈ ਆ ਜਾਂ ਗਿਣਤੀ ਦੇ ਵਿੱਚ ਕਮੀ ਆਈ ਆ, ਤਾਂ ਉਹ ਕਮਿਊਨਿਟੀ ਜਿਹੜੀ ਹਮੇਸ਼ਾ ਖਤਮ ਹੋਈ ਆ। ਅੱਜ ਪੰਜਾਬੀ, ਮੈਂ ਨਹੀਂ ਕਹਿੰਦਾ 2.5-3 ਕਰੋੜ, 3, 3.25 ਕਰੋੜ ਰੁਪਏ ਦੀ, 3.25 ਕਰੋੜ ਦੀ ਜਿਹੜੀ ਆਬਾਦੀ ਪੂਰੇ ਵਿਸ਼ਵ ਦੇ ਵਿੱਚ ਹੈਗੀ ਆ, ਇਹ ਕੁਛ ਵੀ ਨਹੀਂ ਹੈ। ਇਹ ਤਾਂ ਤੁਸੀਂ ਤਾਂ ਕਿਸੇ ਗਿਣਤੀ ਦੇ ਵਿੱਚ ਹੀ ਨਹੀਂ ਆਉਂਦੇ। ਇਸ ਕਰਕੇ ਆਪਣੇ ਸਵਾਰਥਾਂ ਤੋਂ ਥੋੜਾ ਉੱਚੇ ਉੱਠੋ ਔਰ ਇਹ ਨਾ ਚੀਜ਼ਾਂ ਸੋਚੋ ਕਿ ਪੜ੍ਹਾਈ ਕਿੱਥੋਂ ਹੋਊ, ਲਿਖਾਈ ਕਿੱਥੋਂ ਹੋਊ, ਕਿੱਥੋਂ ਹੋਊ। ਸਭ ਤੋਂ ਪਹਿਲਾਂ ਆਪਣੀ ਕੌਮ ਨੂੰ ਜਿਹੜੀ ਉਹ ਸਾਂਭਣ ਦੀ ਲੋੜ ਆ, ਜਿਉਂਦੇ ਰੱਖਣ ਦੀ ਲੋੜ ਆ।
ਕੀ ਕਸ਼ਮੀਰ ਜੀ, ਇਹ ਫੈਸਲਾ ਸਿਰਫ ਤੇ ਸਿਰਫ ਧਾਰਮਿਕ ਜਾਵੀਏ ਤੋਂ ਦਿੱਤੇ ਗਏ ਬਿਆਨ ਨਾਲ ਜੁੜਦਾ ਹੈ, ਜਾਂ ਮਤਲਬ ਇਹ ਜਿਹੜੇ ਛੋਟੇ ਹੁੰਦੇ ਜਾ ਰਹੇ ਪਰਿਵਾਰ ਤੇ ਉਹਨਾਂ ਦੇ ਵਿੱਚ ਪੈਦਾ ਹੋ ਰਹੀਆਂ ਅਨੇਕਾਂ ਸਮੱਸਿਆਵਾਂ ਨਾਲ ਜੁੜਦਾ?
ਕੱਲਾ ਧਾਰਮਿਕ ਮੁੱਦਾ ਇਸ ਚੀਜ਼ ਨੂੰ ਬਣਾਉਣਾ ਗਲਤ ਆ। ਅਸੀਂ ਸਮਾਜ ਦੇ ਵਿੱਚ ਰਹਿੰਦੇ ਹਾਂ, ਸਾਨੂੰ ਸਮਾਜਿਕ ਤੌਰ ਤੇ ਵੀ ਇਸ ਚੀਜ਼ ਨੂੰ ਸੋਚਣਾ ਚਾਹੀਦਾ। ਸਾਡੇ ਪਰਿਵਾਰ ਕੀ ਰਹਿ ਗਏ ਆ? ਤੁਸੀਂ ਦੇਖੋ, ਪੁਰਾਣੇ ਸਮੇਂ ਦੇ ਵਿੱਚ ਚਾਚਾ ਤਾਇਆ ਹੁੰਦਾ ਸੀ, ਗਾਂਹ ਤਾਏ ਦਾ ਮੁੰਡਾ ਹੋਣਾ, ਉਹਦਾ ਗਾਂਹ ਜਿਹੜਾ ਮੁੰਡਾ ਹੋਣਾ, ਦਾਦੇ ਪੜਦਾਦਾ ਹੋਣਾ ਜਾਂ ਦਾਦੇ ਦੇ ਜਿਹੜੇ ਭਰਾ ਹੋਣੇ, ਉਹਨਾਂ ਦੇ ਬੱਚੇ ਹੋਣੇ। ਅੱਜ ਕੱਲ੍ਹ ਕਿੱਥੇ ਆ? ਅੱਜ ਕੱਲ੍ਹ ਤਾਂ ਤੁਹਾਡੇ ਦਾਦੇ ਤੱਕ ਪੀੜ੍ਹੀ ਜਿਹੜੀ ਆ ਬਸ ਮਸਾਂ ਚੱਲਦੀ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਵੀ ਪਿਓ ਪੁੱਤ ਦਾ ਰਿਸ਼ਤਾ ਰਹਿ ਜਾਣਾ। ਅੱਜ ਸਾਡੇ ਕੋਲ ਕਈਆਂ ਕਈਆਂ ਬੱਚਿਆਂ ਦੇ ਕੋਲ ਮਾਸੀ ਨਹੀਂ ਹੈਗੀ, ਜੇ ਮਾਸੀ ਨਹੀਂ ਹੈਗੀ ਤਾਂ ਮਾਸੜ ਨਹੀਂ ਹੈਗੇ, ਮਾਸੀਆਂ ਦੇ ਬੱਚੇ ਨਹੀਂ ਹੈਗੇ, ਕਜ਼ਨ ਸਿਸਟਰ ਨਹੀਂ ਹੈਗੀਆਂ, ਕਜ਼ਨ ਬ੍ਰਦਰ ਨਹੀਂ ਹੈਗੇ। ਤੁਸੀਂ ਦੇਖੋ ਵੀ ਹੌਲੀ ਹੌਲੀ ਸਾਡੇ ਰਿਸ਼ਤਿਆਂ ਦੀ ਹੋਂਦ ਜਿਹੜੀ ਹੈ ਖਤਮ ਹੁੰਦੀ ਜਾਂਦੀ ਹੈ। ਚਾਚੇ ਸਾਡੇ ਕੋਲ ਹੈ ਨਹੀਂ। ਜੇ ਇੱਕ ਭਰਾ ਹੋਊਗਾ, ਇੱਕ ਭਰਾ ਮੰਨ ਲਓ ਵੀ ਇੱਕ ਮੇਰਾ ਇੱਕ ਬੱਚਾ ਹਨਾ, ਉਹਦਾ ਕੱਲ ਨੂੰ ਵਿਆਹ ਹੁੰਦਾ, ਉਹਨੇ ਚਾਚਾ ਕਿੱਥੋਂ ਲੱਭਣਾ, ਤਾਇਆ ਕਿੱਥੋਂ ਲੱਭਣਾ?
ਹੂੰ
ਇਹਨਾਂ ਰਿਸ਼ਤਿਆਂ ਦੀ ਹੋਂਦ ਖਤਮ ਹੋ ਜਾਣੀ। ਮੈਂ ਨਹੀਂ ਕਹਿੰਦਾ ਧਾਰਮਿਕ ਪੱਖੋਂ ਇਸ ਚੀਜ਼ ਨੂੰ ਸੋਚੋ, ਪਰ ਸਮਾਜ ਦੇ ਵਿੱਚ ਰਹਿੰਦੇ ਆ, ਸਮਾਜ ਦੇ ਵਿੱਚ ਜਿਹੜੇ ਰਿਸ਼ਤੇ ਆ ਨਾ, ਉਹ ਰਿਸ਼ਤੇ ਦੀ ਹੋਂਦ ਵੀ ਹੋਣੀ ਜਿਹੜੀ ਜ਼ਰੂਰੀ ਆ। ਔਰ ਜਿਸ ਤਰ੍ਹਾਂ ਦੇ ਨਾਲ ਰਿਸ਼ਤਿਆਂ ਦੀ ਹੋਂਦ ਖਤਮ ਹੋ ਰਹੀ ਆ, ਉਸ ਤਰ੍ਹਾਂ ਤੇ ਤਾਂ ਮੈਨੂੰ ਤਾਂ ਲੱਗਦਾ ਨਹੀਂ ਆਉਣ ਵਾਲੀਆਂ 25-30 ਵਰਿਆਂ ਨੂੰ ਤੁਸੀਂ ਜਦ ਤੁਹਾਡਾ ਬੱਚਾ ਹੋਣਾ, ਤੁਹਾਨੂੰ ਪਤਾ ਨਹੀਂ ਹੋਣਾ ਵੀ ਚਾਚੇ ਦਾ ਮਤਲਬ ਕੀ ਹੈ, ਤਾਏ ਦਾ ਮਤਲਬ ਕੀ ਹੈ। ਇਸ ਕਰਕੇ ਇਕੱਲਾ ਧਾਰਮਿਕ ਤੌਰ ਤੇ ਨਹੀਂ, ਸਮਾਜਿਕ ਤੌਰ ਤੇ ਵੀ ਸਾਨੂੰ ਸਮਾਜ ਦੇ ਵਿੱਚ ਵਿਚਰਨ ਵਾਸਤੇ ਆਪਣੇ ਰਿਸ਼ਤਿਆਂ ਦੀ ਹੋਂਦ ਨੂੰ ਜਿਉਂਦਾ ਰੱਖਣਾ ਹੀ ਪੈਣਾ।
ਜੀ ਠੀਕ ਹੈ, ਸ਼ੁਕਰੀਆ ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ, ਬੜੀ ਮਿਹਰਬਾਨੀ। ਔਰ ਇਸ ਤੋਂ ਇਲਾਵਾ ਜਿਹੜੀ ਮੈਂ ਗੱਲ ਛੋਟੇ ਪਰਿਵਾਰਾਂ ਦੀ ਕਰ ਰਿਹਾ ਸੀਗਾ, ਉਹਦੇ ਜਿੱਥੇ ਨੁਕਸਾਨ ਤੇ ਕੁਝ ਲੋਕ ਫਾਇਦੇ ਵੀ ਗਿਣਵਾ ਰਹੇ ਆ। ਔਰ ਜਿਵੇਂ ਕਸ਼ਮੀਰ ਹੋਰਾਂ ਨੇ ਗੱਲ ਕੀਤੀ ਹੈ ਕਿ ਤੁਹਾਨੂੰ ਆਪਣੇ ਰਿਚੁਅਲਸ, ਆਪਣੇ ਰਿਸ਼ਤਿਆਂ ਦੀ ਜਿਹੜੀ ਹੈ ਉਹ ਉਹਦੀ ਅਹਿਮੀਅਤ ਦਾ ਉਹਨਾਂ ਬਾਰੇ ਤਾਂ ਹੀ ਪਤਾ ਹੈ ਜੇ ਪਰਿਵਾਰ ਵੱਡੇ ਨੇ ਔਰ ਉਹਨਾਂ ਦਾ ਘੇਰਾ ਵਸੀਹ ਹੈ, ਤਾਂ ਹੀ ਉਹ ਰਿਸ਼ਤਿਆਂ ਦੇ ਨਾਂ ਸਰਨਾਵੇਂ ਬਚੇ ਰਹਿਣਗੇ। ਜੇਕਰ ਇੱਕ ਤੋਂ ਵਧੇਰੇ ਜਿਹੜੇ ਬੱਚੇ ਹੋਣਗੇ, ਉਹ ਇਸ ਗੱਲ ਦੇ ਹਾਮੀ ਨੇ। ਔਰ ਇਹਦੇ ਵਿੱਚ ਦੂਸਰੀ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਦੌਰ ਦੇ ਵਿੱਚੋਂ ਅਸੀਂ ਲੰਘ ਰਹੇ ਹਾਂ, ਜਦੋਂ ਚਿੱਟੇ ਨੇ, ਮੈਡੀਕਲ ਨਸ਼ੇ ਨੇ, ਨਸ਼ਿਆਂ ਦੇ ਹੋਰ ਬਹੁਤ ਢੰਗ ਤਰੀਕਿਆਂ ਨੇ ਆਪਣੇ ਪੈਰ ਪਸਾਰੇ ਹੋਏ ਨੇ, ਤਾਂ ਉਸ ਸਮੇਂ ਦੇ ਅੰਦਰ ਸਾਡੇ ਖੁੱਲੇ ਤਮਾਮ ਤਰ੍ਹਾਂ ਦੇ ਸੈਂਟਰ ਜਿਹੜੇ ਹੈ ਸਾਡੇ ਉੱਤੇ ਸਵਾਲੀਆ ਚਿੰਨ੍ਹ ਪੈਦਾ ਕਰ ਰਹੇ ਆ। ਜਿਸ ਕੌਮ ਦੀ ਨਸਲ ਫਸਲ ਜਿਹੜੀ ਹੈ ਜ਼ਹਿਰੀਲਾ ਰੂਪ ਧਾਰਨ ਕਰ ਚੁੱਕੀ ਹੈ, ਉਹ ਆਪਣੀ ਆਰਗੈਨਿਕ ਜਿਹੜੀ ਹੈ ਗਰੋਥ ਨਹੀਂ ਕਰ ਪਾ ਰਹੀ, ਉਹਦੇ ਉੱਤੇ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਲੱਗ ਗਿਆ। ਹੁਣ ਜਦੋਂ IVF centre ਜਿਹੜੇ ਆ ਖੁੱਲ ਗਏ ਆ ਤੇ ਬਿਮਾਰੀਆਂ ਦੇ ਨਾਲ ਇਹ ਇੱਕ ਖਿੱਤੇ ਦੇ ਲੋਕ ਜਿਹੜੇ ਆ ਉਹ ਜਕੜੇ ਗਏ ਆ, ਉਹ ਬੱਚੇ ਪੈਦਾ ਕਰਨ ਤੋਂ ਅਸਮਰੱਥ ਹੋ ਰਹੇ ਆ। ਔਰ ਇਸ ਮੌਕੇ ਦੇ ਉੱਤੇ ਬਹੁਤ ਤਰ੍ਹਾਂ ਦੀ ਸਵਾਲੀਆ ਨਿਸ਼ਾਨ ਤੁਹਾਡੇ ਅੱਗੇ ਨੇ। ਹਾਲਾਂਕਿ ਹੁਣ ਤਾਂ 2-2 3-3 ਬੱਚੇ ਪੈਦਾ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ, ਪਰ ਉਸ ਸਮੇਂ ਦੇ ਵਿੱਚ ਕੀਤੀ ਜਾ ਰਹੀ ਹੈ ਜਦੋਂ ਜਿਹੜੇ ਪੇਰੈਂਟਸ ਨੇ ਜਾਂ ਜਿਹੜੇ ਨਵਵਿਆਹੁਤਾ ਜੋੜੇ ਨੇ ਉਹ ਇਸ ਚੀਜ਼ ਦੇ ਕਾਬਲ ਹੀ ਨਹੀਂ ਰਹੇ, ਕਿਉਂਕਿ ਉਹ ਕਿਸੇ ਨਾ ਕਿਸੇ ਕਾਰਨ, ਕਿਸੇ ਨਾ ਕਿਸੇ ਅਲਾਮਤ ਕਾਰਨ, ਕਿਸੇ ਨਾ ਕਿਸੇ ਭੈੜੀ ਆਦਤ ਕਾਰਨ ਇਸ ਚੀਜ਼ ਤੋਂ ਅਸਮਰੱਥ ਹੋ ਚੁੱਕੇ ਹੈ ਕਿ ਉਹ ਹੁਣ ਇਸ ਚੀਜ਼ ਦੇ ਯੋਗ ਨਹੀਂ ਰਹੇ। ਸੋ ਕਹਿਣ ਤੋਂ ਭਾਵ ਗੱਲ ਇਹ ਹੈ ਕਿ ਜਿਹੜੇ ਅੱਜ ਧਾਰਮਿਕ ਲੀਡਰਾਂ ਤੋਂ ਬਾਅਦ ਸਿਆਸੀ ਲੋਕਾਂ ਦੇ ਵੱਲੋਂ ਇਹ ਬਿਆਨ ਦਿੱਤੇ ਜਾ ਰਹੇ ਹੈ, ਇਹਨਾਂ ਦੇ ਮਾਇਨੇ, ਮਕਸਦ, ਮੰਤਵ ਜਿਹੜੇ ਹੈ ਉਹ ਸਮਝਣ ਦੀ ਜ਼ਰੂਰਤ ਹੈ। ਕਈ ਲੋਕ ਵਿਰੋਧ ਦੇ ਵਿੱਚ ਨੇ ਤੇ ਬਹੁਤ ਸਾਰੇ ਲੋਕ ਪੱਖ ਦੇ ਵਿੱਚ ਵੀ ਨੇ, ਪਰ ਜਿਸ ਤਰੀਕੇ ਦੇ ਨਾਲ ਗਿਣਤੀ, ਵਸੋਂ, ਆਬਾਦੀ ਵੱਧ ਰਹੀ ਹੈ, ਉਸ ਬਾਬਤ ਵੀ ਬਹੁਤ ਲੋਕ ਸੰਸੇ ਪ੍ਰਗਟਾ ਕੇ ਇਸ ਚੀਜ਼ ਦਾ ਖੰਡਨ ਕਰਦੇ ਆ। ਇੱਕ ਕਾਲਰ ਹੋਰ ਸਾਡੇ ਨਾਲ ਜੁੜ ਰਹੇ ਆ, ਸਵਾਗਤ ਹੈ ਤੁਹਾਡਾ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਸਾਹਿਲ ਗੱਲ ਕਰ ਰਿਹਾ ਜੀ ਮੋਗੇ ਤੋਂ ਜੀ।
ਜੀ ਸਾਹਿਲ ਜੀ, ਕੀ ਕਹਿਣਾ ਚਾਹੁੰਦੇ ਹੋ ਫੈਸਲੇ ਬਾਰੇ?
ਫੈਸਲੇ ਬਾਰੇ ਮੈਂ ਇਹੀ ਕਹਿੰਦਾ, ਜੋ ਸੰਧਵਾਂ ਜੀ ਦਾ ਜਿਹੜਾ ਬਿਆਨ ਆਇਆ ਤਾਂ ਉਹਨਾਂ ਨੇ ਕਿਹਾ ਕਿ ਪਰਿਵਾਰ ਵਿੱਚ ਇੱਕ ਜਿਹੜੇ ਨੇ ਉਹ ਬੱਚਾ ਹੀ ਹੋਣਾ ਚਾਹੀਦਾ, ਪਰ ਲੇਕਿਨ ਕਿਤੇ ਨਾ ਕਿਤੇ ਇਹ ਆਬਾਦੀ ਜਿਹੜੀ ਆ ਉਹ ਜਿਸ ਤਰ੍ਹਾਂ ਵੱਧ ਰਹੀ ਹੈ, ਜਿਸ ਤਰ੍ਹਾਂ ਮੁਸਲਮਾਨ ਜਿਹੜੇ ਨੇ ਉਹ ਉਹਨਾਂ ਦੀ ਜਿਹੜੀਆਂ ਆਬਾਦੀ ਵੱਧ ਰਹੀ ਹੈ, ਤਾਂ ਚਾਹੀਦਾ ਕਿ ਦੋ ਬੱਚੇ ਤਾਂ ਜ਼ਰੂਰੀ ਹੈ ਨੇ ਜੀ। ਇੱਕ ਬੱਚੇ ਦੇ ਨਹੀਂ ਹੋ ਸਕਦਾ ਤਾਂ ਦੋ ਬੱਚੇ ਜ਼ਰੂਰੀ ਹੈ, ਕਿਉਂਕਿ ਅੱਗੇ ਜਾ ਕੇ ਬਹੁਤ ਵਧੀਆ ਜਿਹੜਾ ਆ ਬੱਚੇ ਵੀ ਪੜ੍ਹ ਲਿਖ ਕੇ ਆਪਣੇ ਬੱਚੇ ਜਿਹੜੇ ਨੇ ਉਹ ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ। ਪਰ ਜਿਹੜਾ ਸੰਧਵਾਂ ਸਾਹਿਬ ਦਾ ਜਿਹੜਾ ਬਿਆਨ ਆਇਆ ਉਹ ਕਿਤੇ ਨਾ ਕਿਤੇ ਵਾਕਈ ਹੀ ਬਹੁਤ ਵਧੀਆ ਜੀ।
ਬਿਆਨ ਨੂੰ ਕਿਵੇਂ ਵੇਖਦੇ ਹੋ? ਇਸ ਨੂੰ ਸੋਸ਼ਲੀ ਦੇਖਦੇ ਹੋ ਜਾਂ ਧਾਰਮਿਕ ਮਾਮਲੇ ਤੋਂ ਪ੍ਰੇਰਿਤ ਵੇਖਦੇ ਹੋ?
ਨਹੀਂ, ਇਹ ਸੋਸ਼ਲੀ ਇਹ ਬਹੁਤ ਵਧੀਆ ਜੀ, ਬਹੁਤ ਵਧੀਆ ਜਿਹੜਾ ਬਿਆਨ ਆਇਆ ਹੈ, ਬਹੁਤ ਵਧੀਆ ਹੈ ਕਿ ਹਾਂ ਵੀ ਜਿਹੜੇ ਲੋਕ ਸੋਚ ਰਹੇ ਨੇ ਕਿ ਛੋਟੀ ਫੈਮਿਲੀ ਤਾਂ ਕਮ ਸੇ ਕਮ ਦੋ ਬੱਚੇ ਤਾਂ ਹੋਣੇ ਚਾਹੀਦੇ ਨੇ ਜੀ। ਜਿਹੜੇ ਉਹਨਾਂ ਦੇ ਜਿਹੜਾ ਬਿਆਨ ਆਇਆ ਉਹਨਾਂ ਦਾ ਕਿ ਕਮ ਸੇ ਕਮ ਦੋ ਬੱਚੇ ਤਾਂ ਹੋਣੇ ਚਾਹੀਦੇ ਨੇ ਜੀ।
ਜੀ ਠੀਕ ਹੈ ਸਾਹਿਲ ਜੀ, ਸ਼ੁਕਰੀਆ।
ਜੀ।
ਇੱਕ ਹੋਰ ਕਾਲਰ ਸਾਡੇ ਨਾਲ ਇਸ ਪ੍ਰੋਗਰਾਮ 'ਚ ਜੁੜ ਰਹੇ ਹੈ। ਸਵਾਗਤ ਹੈ ਜੀ ਤੁਹਾਡਾ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਿਆਨ ਮੁਤਲਕ?
ਹਾਂਜੀ, ਰਾਜਨ ਬੋਲ ਰਿਹਾ ਜੀ ਮੋਹਾਲੀ ਤੋਂ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਜੀ ਕਿ ਜਿਹੜੀ ਹੈਗੀ ਨਾ ਇਹ ਬਿਆਨਬਾਜ਼ੀ ਸਿਰਫ ਇੱਕ ਖਬਰਾਂ 'ਚ ਬਣੇ ਰਹਿਣ ਵਾਸਤੇ ਲੀਡਰ ਸਾਹਿਬ ਜਿਹੜੇ ਆ ਕਰਦੇ ਨੇ ਜੀ। ਕੋਈ ਇਹਦੀ ਕੋਈ ਖਾਸ ਤਾਂ ਇਹਨਾਂ ਦੀ ਬਿਆਨਬਾਜ਼ੀ ਜਿਹੜੀ ਹੈਗੀ ਹੈ ਕੋਈ ਖਾਸ ਇਸ ਦੇ ਮਾਇਨੇ ਤਾਂ ਰੱਖਦੇ ਨਹੀਂ। ਇਹਨਾਂ ਨੇ ਜਾ ਕੇ ਜਿਹੜਾ ਉੱਥੇ ਮੋਰਚਾ ਲੱਗਿਆ ਵਾ ਸੀਗਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ, ਉੱਥੇ ਜਾ ਕੇ ਵੀ ਕਿਹਾ ਸੀਗਾ ਵੀ ਮਹੀਨੇ ਡੇਢ ਮਹੀਨੇ 'ਚ ਨਾ ਇਨਸਾਫ ਮਿਲਿਆ ਵੀ ਮੈਂ ਜਿਹੜਾ ਹੈਗਾ ਆਪਣੀ ਸੀਟ ਛੱਡ ਦੂੰਗਾ। ਕੋਈ ਇਹਨਾਂ ਨੇ ਸੀਟ ਨਹੀਂ ਛੱਡੀ ਜੀ। ਬਾਕੀ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਇਹ ਬੱਚੇ ਦਾ ਕਹਿ ਰਹੇ ਨੇ ਪੈਦਾ ਕਰੋ, ਬੱਚੇ ਤਾਂ ਚਲੋ ਚੰਗੀ ਗੱਲ ਹੈ, ਪੰਜਾਬੀ ਵਧਣੇ ਚਾਹੀਦੇ ਨੇ, ਪਰ ਇਹਨਾਂ ਨੂੰ ਚਾਹੀਦਾ ਉਰੇ ਮਾਹੌਲ ਤਾਂ ਬਣਾਓ ਨਾ ਜੀ ਵੀ ਹਾਂ ਵੀ ਬੰਦਾ ਜਿਹੜਾ ਹੈਗਾ ਵਾ ਉਰੇ ਸੇਫਟੀ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹ ਸੇਫ ਲੱਗੇ। ਕੋਈ ਕਾਨੂੰਨ ਬਣਾਓ ਵੀ ਜਿਹੜੇ ਹੈਗੇ ਉਰੇ ਪੰਜਾਬ ਦੀਆਂ ਨੌਕਰੀਆਂ ਤਾਂ ਘੱਟੋ ਘੱਟ ਪੰਜਾਬੀਆਂ ਨੂੰ ਮਿਲਣ, ਮੇਨ ਮੇਨ ਨੌਕਰੀਆਂ 'ਤੇ ਜਿਹੜਾ ਹੈਗਾ ਬਾਹਰ ਦੇ ਕਬਜ਼ੇ ਹੋ ਰਹੇ ਨੇ ਜੀ, ਰੋਜ਼ ਮੁੱਦੇ ਚੱਕਦੇ ਆ। ਦੂਜੀ ਜਿਹੜੇ ਹੈਗੇ ਆ ਕਈ ਜਿਹੜੇ ਸਮਾਜ ਸੇਵੀ ਹੈਗੇ ਆ। ਅਤੇ ਦੂਜੀ ਗੱਲ ਜਿਹੜਾ ਹੈਗਾ ਜੇ ਸਕੂਲਾਂ ਵਾਸਤੇ ਜਿਹੜਾ ਹੈਗਾ ਬੱਚਿਆਂ ਨੂੰ ਮਾਂ ਬਾਪ ਨੂੰ ਸੋਚਣਾ ਪੈਂਦਾ ਵੀ ਜੇ ਬੱਚੇ ਜ਼ਿਆਦਾ ਹੋਵੇ ਉਹਨੂੰ ਪੜ੍ਹਾਉਣਗੇ ਕਿੱਦਾਂ ਜੀ। ਕੋਈ ਇਹਨਾਂ ਦੀ ਕਹਾਵਤਾਂ ਇਹਨਾਂ ਨੇ ਬਹੁਤ ਕਹੀਆਂ ਵੀ ਅਸੀਂ ਸੁਧਾਰਾਂਗੇ ਹਾਲਤ ਸਰਕਾਰੀ ਸਕੂਲਾਂ ਦੀ, ਉਹਨਾਂ ਦਾ ਵੀ ਉਹੀ ਹਾਲਤ ਹੈ ਜੀ, ਕੋਈ ਸੁਧਾਰ ਨਹੀਂ ਹੋਇਆ। ਮਹਿੰਗੇ ਮਹਿੰਗੇ ਸਕੂਲਾਂ 'ਚ ਜਿਹੜਾ ਹੈਗਾ ਬੱਚਿਆਂ ਨੂੰ ਮਜਬੂਰੀ 'ਚ ਮਾਂ ਬਾਪ ਨੂੰ ਉਹਦੀ ਵੀ ਟੈਨਸ਼ਨ ਹੁੰਦੀ ਹੈ ਜੀ। ਕਿਸੇ ਦਾ ਕੋਈ ਮੰਨ ਲਓ ਡਿਲੀਵਰੀ ਉਹ ਕਰਨੀ ਹੈ ਬੱਚੇ ਦੀ, ਡਿਲੀਵਰੀ ਜਿੱਥੇ ਹੋਣੀ ਹੈ ਜਾਂ ਬਾਅਦ 'ਚ ਕਿਤੇ ਇਲਾਜ ਹੋਣਾ, ਉਹ ਵੀ ਜਿਹੜਾ ਹੈਗਾ ਜੇ ਚੰਗੀ ਇਲਾਜ ਲੈਣਾ ਤਾਂ ਫਿਰ ਮਹਿੰਗੇ ਉਹਦੇ 'ਚ ਵਾਸਤੇ ਜਾਣਾ ਪੈਂਦਾ। ਉਹ ਵੀ ਕੋਈ ਆਪਾਂ ਰੋਜ਼ ਦੇਖਦੇ ਹਾਂ, ਖਬਰਾਂ ਆਉਂਦੀਆਂ ਵੀ ਕਿੰਨੇ ਹਾਲ ਬੁਰੇ ਆ ਸਰਕਾਰੀਆਂ ਦੇ। ਮੇਨ ਇਹਨਾਂ ਦੇ ਦੋਨੋਂ ਜਿਹੜੇ ਸੀਗੇ ਇਹ ਕਹਿੰਦੇ ਸੀ ਅਸੀਂ ਬੜੇ ਸੂਰਮੇ ਆ ਜੀ, ਸਿੱਖਿਆ 'ਚ ਜਾਂ ਸਿਹਤ ਦੇ ਵਿੱਚ ਕੋਈ ਸੁਧਾਰ ਨਹੀਂ ਹੈ ਜੀ। ਕੋਈ ਕਿਸੇ ਬੜੇ ਅਫਸਰ ਦਾ, ਕਿਸੇ MLA ਦਾ ਤੁਹਾਨੂੰ ਕੋਈ ਬੱਚਾ ਕੋਈ ਸਰਕਾਰੀ ਸਕੂਲ 'ਚ ਨਹੀਂ ਜਾਂਦਾ ਦਿਖਦਾ, ਕੋਈ ਸਰਕਾਰੀ ਇਲਾਜ ਨਹੀਂ ਕਰਾਉਂਦਾ ਦਿਖਦਾ। ਇਹ ਸਭ ਫਰੌਟੀਆਂ ਜੀ, ਇਹ ਜਿਹੜੇ ਹੈਗੇ ਸਭ ਇੱਕ ਪਤਾ ਨਹੀਂ ਇਹਨਾਂ ਨੂੰ ਜਾ ਕੇ ਜਿਹੜੀ ਵੀ ਪਾਰਟੀ ਦੀ ਸਰਕਾਰ ਆ ਜਾਂਦੀ ਹੈ, ਪਤਾ ਨਹੀਂ ਇਹਨਾਂ ਨੂੰ ਆ ਕੇ ਕੀ ਇੱਥੇ, ਮੈਂ ਤਾਂ ਕਹਿੰਦਾ ਕਿ ਕੋਈ ਬਾਹਰਲੇ ਮੁਲਕ ਤੋਂ ਹੀ ਆ ਕੇ ਜਾਂਚ ਕਰਨੀ ਚਾਹੀਦੀ ਹੈ ਕਿਸੇ ਨੂੰ ਵੀ, ਜਿਹੜਾ ਬੰਦਾ ਪਹਿਲਾਂ ਜੋ ਕੁਛ ਬੋਲਦਾ ਜਦੋਂ ਉਹਦੀ ਸਰਕਾਰ ਬਣ ਜਾਂਦੀ ਹੈ ਉਹ ਬਿਲਕੁਲ ਉਸ ਤੋਂ ਉਲਟ ਹੋ ਜਾਂਦਾ ਹੈ, ਭਾਵੇਂ ਕੋਈ ਵੀ ਪਾਰਟੀ ਹੋਵੇ। ਇਸ ਗੱਲ ਦੀ ਜਿਹੜੀ ਹੈਗੀ ਕੋਈ ਸਮਝ ਤੋਂ ਬਾਹਰ ਹੈ ਜੀ ਵੀ ਇਹ ਬਾਹਰ ਜਦੋਂ ਸੱਤਾ ਆਪੋਜ਼ਿਟ ਹੁੰਦੇ ਆ ਉਦੋਂ ਗੱਲਾਂ ਉਹੀ ਹੁੰਦੀਆਂ, ਜਦੋਂ ਸੱਤਾ ਚਲੇ ਜਾਂਦੇ ਆ ਫੇਰ ਗੱਲਾਂ ਉਹੀ ਆ ਜੀ। ਇਹ ਲਾਇਲਾਜ ਬਿਮਾਰੀ ਦੀ ਸਮਝ ਨਹੀਂ ਲੱਗਦੀ ਕੀ ਚੱਕਰ ਹੈ ਜੀ।
ਠੀਕ ਹੈ ਜੀ, ਸ਼ੁਕਰੀਆ, ਤੁਸੀਂ ਆਪਣੀ ਰਾਏ ਸਾਂਝੀ ਕੀਤੀ, ਫੋਨ ਕਾਲ ਕੀਤਾ ਇਸ ਪ੍ਰੋਗਰਾਮ ਵਿੱਚ ਤਾਂ ਤੁਹਾਡਾ ਧੰਨਵਾਦ। ਇਹ ਤੁਹਾਡਾ ਆਪਣਾ ਪ੍ਰੋਗਰਾਮ ਹੈ, ਇਹਦੇ ਵਿੱਚ ਅਸੀਂ ਉਹ ਵਿਸ਼ੇ ਲੈ ਕੇ ਤੁਹਾਡੇ ਰੂਬਰੂ ਹੁੰਦੇ ਹਾਂ, ਤੁਹਾਡੇ ਨਾਲ ਇੰਟਰੈਕਸ਼ਨ ਕਰਦੇ ਹਾਂ ਜਿਹੜੇ ਕਿ ਸਿੱਧੇ ਸਮਾਜ ਦੇ ਨਾਲ ਜੁੜੇ ਹੋਏ ਆ, ਸਿੱਧੇ ਤੁਹਾਡੇ ਨਾਲ ਜਿਨ੍ਹਾਂ ਦਾ ਸਰੋਕਾਰ ਹੈ। ਇਸ ਕਰਕੇ ਤੁਹਾਡੀ ਸ਼ਮੂਲੀਅਤ ਇਸ ਪ੍ਰੋਗਰਾਮ ਦੇ ਵਿੱਚ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਅਕਸਰ ਹੀ ਮਲਾਲ ਰਹੇ ਆ ਕਿ ਉਹ ਪ੍ਰੋਗਰਾਮ ਹੁੰਦੇ ਨੇ ਜਿਹਦੇ ਵਿੱਚ ਸਿਆਸੀ ਲੋਕ ਆਉਂਦੇ ਆ ਜਾਂ ਜਿਹੜੇ ਲੀਡਰ ਲੋਕ ਆਉਂਦੇ ਆ, ਪਰ ਇਹਦੇ ਵਿੱਚ ਤੁਸੀਂ ਆਪਣੀ ਜਿਹੜੀ ਹੈ ਉਹ ਵੱਧ ਤੋਂ ਵੱਧ ਯੋਗਦਾਨ ਪਾ ਸਕਦੇ ਹੋ, ਆਪਣਾ ਸਮੇਂ ਚੋਂ ਸਮਾਂ ਕੱਢ ਕੇ ਜਿਹੜੀ ਹੈ ਰਾਏ ਸਾਂਝੀ ਕਰ ਸਕਦੇ ਹੋ। ਕਈ ਵਾਰ ਇਹ ਹੈ ਕਿ ਕਿਸੇ ਦਾ ਬੋਲ, ਕਿਸੇ ਦਾ ਮਸ਼ਵਰਾ, ਕਿਸੇ ਦੀ ਰਾਏ ਬਹੁਤ ਲੰਮੇ ਸਮੇਂ ਲਈ ਇਫੈਕਟਿਵ ਹੋ ਸਕਦੀ ਹੈ। ਬਹਰਹਾਲ ਅੱਜ ਦੇ ਲਈ ਇੰਨਾ ਹੀ, ਫਿਰ ਮਿਲਾਂਗੇ ਕਿਸੇ ਹੋਰ ਵਿਸ਼ੇ ਦੇ ਨਾਲ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
ਉਹ ਜਿੰਨਾ ਕੋਲੇ ਕੱਖ ਨਹੀਂ, ਉਹਨਾਂ ਦੇ ਸੱਤ ਸੱਤ ਜਵਾਕ। ਆਪਣੇ ਕੋਲ ਪਰਮਾਤਮਾ ਨੇ ਸਾਰਾ ਕੁਝ ਦਿੱਤਾ ਵਾ ਯਾਰ, ਆਪਾਂ ਇੱਕ ਇੱਕ ਵਾਸਤੇ ਕਿਉਂ ਖੜੇ? ਇਹ ਗੱਲ ਬਿਲਕੁਲ ਚੇਂਜ ਕਰ ਦਿਓ।
ਇੱਕ ਤਾਂ ਇੱਕ ਇੱਕ ਬੱਚੇ ਤੱਕ ਸੀਮਤ ਨਾ ਰਹੋ। ਮੈਂ ਤੁਹਾਨੂੰ ਦਰਦਨਾਕ ਬੇਨਤੀ ਕਰਦਾ, ਆਉਂਦੇ ਸਾਲਾਂ 'ਚ ਅਸੀਂ ਘੱਟ ਗਿਣਤੀ ਵਿੱਚ ਹੋ ਜਾਣਾ ਤੇ ਉਹਨਾਂ ਤੋਂ ਕੁੱਟ ਖਾਇਆ ਕਰਾਂਗੇ ਅਸੀਂ ਫਿਰ ਰੋਜ਼। ਇੱਕ ਇੱਕ ਪਰਿਵਾਰ ਵਿੱਚ ਪੰਜ ਪੰਜ ਭੁਝੰਗੀ ਪੈਦਾ ਕਰੋ, ਨਹੀਂ।